ਕ੍ਰਿਸ਼ਨਾ ਤੇਰੀ ਮੁਰਲੀ ਦੇ ਭਲਾ ਕੌਣ ਨਹੀਂ ਨੱਚਦਾ। ਧਰਤੀ ਚੰਨ ਸਿਤਾਰੇ ਨੱਚਦੇ, ਸਾਰੇ ਭਗਤ ਪਿਆਰੇ ਨੱਚਦੇ, ਰਾਧਾ ਨੱਚੀ।
ਸਿੱਧੂ ਮੂਸੇ ਵਾਲੇ ਦੀ ਦੇਖੋ ਫੋਟੋ ਲਾਈ ਹੋਈ ਹੈ ਬਾਈ ਨੇ। ਸਿੱਧੂ ਮੂਸੇ ਵਾਲੇ ਦੇ ਫੈਨ?
ਹਾਂਜੀ।
ਸਿੱਧੂ ਦੇ ਗਾਣੇ ਦੀ ਟਿਊਨ ਸੁਣਾ ਦਿਓ ਜੀ। ਆਫ ਕੈਮਰਾ ਤੁਸੀਂ ਹੋਰ ਟਿਊਨ ਸੁਣਾਈ ਸਿੱਧੂ ਮੂਸੇ ਵਾਲੇ ਦੀ, ਉਹ ਕਿਹੜੀ ਹੈ ਦੂਜੀ ਇੱਕ ਹੋਰ ਸੁਣਾਈ? ਆਪ ਦੇ ਵਿੱਚ ਕਲਾਕਾਰ ਤਾਂ ਬਹੁਤ ਨੇ, ਪਰ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ ਵਿਰਲੇ ਨੇ। ਤੇ ਦਿਲ ਤੋਂ ਕੌਣ ਗਾਉਂਦਾ ਹੈ, ਕਿਵੇਂ ਮਸ਼ਹੂਰ ਹੁੰਦਾ ਹੈ, ਉਹ ਹਰ ਦਰਸ਼ਕਾਂ ਨੂੰ ਪਤਾ ਹੈ। ਪਰ ਇੱਕ ਇੱਦਾਂ ਦੇ ਨੌਜਵਾਨ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਕਿ ਆਪਣੇ ਤੌਰ ਤੇ ਸਾਜ਼ ਬਣਾ ਕੇ ਲੋਕਾਂ ਦਾ ਮਨੋਰੰਜਨ ਕਰਦੇ ਨੇ ਤੇ ਉਹਨਾਂ ਰਾਹੀਂ ਆਪਣਾ ਪੇਟ ਪਾਲਦੇ ਨੇ। ਤਾਂ ਤੁਸੀਂ ਦੇਖਿਆ ਹੋਵੇਗਾ ਕਈ ਸ਼ਹਿਰਾਂ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਗਾਉਂਦੇ ਹੋਏ, ਜਿਸ ਤਰੀਕੇ ਨਾਲ ਤਸਵੀਰ ਦਿਖਾ ਰਹੇ ਹਾਂ ਕਿ ਆਪਣੇ ਤੌਰ ਤੇ ਇਹਨਾਂ ਨੌਜਵਾਨਾਂ ਨੇ ਸਾਜ਼ ਬਣਾਏ ਹੋਏ ਨੇ, ਤਾਂ ਇਹਨਾਂ ਸਾਜ਼ਾਂ ਰਾਹੀਂ ਹੀ ਲੋਕਾਂ ਤੱਕ ਉਹ ਆਪਣੀ ਆਵਾਜ਼ ਪਹੁੰਚਾਉਂਦੇ ਨੇ। ਉਸ ਤੋਂ ਬਾਅਦ ਲੋਕ ਇਹਨਾਂ ਨੂੰ ਕਿਤੇ ਨਾ ਕਿਤੇ ਉਸ ਗੀਤ ਦੇ ਤੇ ਸਾਜ਼ ਰਾਹੀਂ ਪੈਸੇ ਵੀ ਦਿੰਦੇ ਨੇ। ਸਭ ਤੋਂ ਪਹਿਲਾਂ ਨਾਮ ਪੁੱਛਾਂਗੇ। ਸਰ, ਕੀ ਨਾਮ ਹੈ ਜੀ?
ਛੋਟੂ ਰਾਮ।
ਕਿੱਥੇ ਤੋਂ ਰਹਿਣ ਵਾਲੇ ਤੁਸੀਂ?
ਗੰਗਾ ਨਗਰ ਸ਼ਹਿਰ।
ਤੇ ਇਹ ਜਿਹੜੇ ਸਾਜ਼ ਨੇ ਤੁਸੀਂ ਆਪ ਬਣਾਏ ਨੇ?
ਹਾਂਜੀ।
ਤੇ ਇਸ ਦੇ ਵਿੱਚ ਕਿਸੇ ਵੀ ਕਲਾਕਾਰ ਦੇ ਗੀਤ ਦੀ ਆਵਾਜ਼ ਕੱਢ ਲੈਂਦੇ ਹੋ, ਅਸੀਂ ਦੇਖਿਆ ਕਈ ਜਗ੍ਹਾ ਤੁਹਾਡੇ ਨਾਲ ਸਾਥੀ ਹੋਰ ਵਜਾਉਂਦੇ ਨੇ, ਤਾਂ ਇਹ ਕਿਵੇਂ ਕਲਾ ਮਨ ਕਿਵੇਂ ਆਈ ਹੈ? ਤੁਹਾਡੇ ਪਰਿਵਾਰ 'ਚ ਸੀ ਗਾਉਂਦਾ ਕੋਈ ਪਹਿਲਾਂ ਜਾਂ ਫਿਰ ਤੁਸੀਂ ਆਪਣੇ ਤੌਰ ਤੇ ਗਾਣ?
ਆਹ ਸਾਡਾ ਖਾਨਦਾਨ ਹੀ ਹੈ ਨਾ ਉਧਰ। ਹਾਂਜੀ।
ਕਿੰਨੇ ਕੁ ਸਾਲਾਂ ਤੋਂ ਗਾ ਰਹੇ ਆ ਪਰਿਵਾਰ ਤੁਹਾਡਾ?
ਅੱਜ ਤੋਂ ਬਹੁਤ ਸਾਲ ਹੋ ਗਏ ਇਹਨਾਂ ਦਾ, ਦਾਦੇ ਪੜਦਾਦੇ ਦੇ ਹੁੰਦੇ ਆ।
ਤੁਸੀਂ ਕਿੱਥੇ ਕਿੱਥੇ ਗਾਉਂਦੇ ਹੋ ਜਾ ਕੇ?
ਅਸੀਂ ਹਰ ਥਾਂ ਗਾਉਂਦੇ ਅਸੀਂ।
ਕਿੱਥੇ ਕਿੱਥੇ, ਕੋਈ ਸ਼ਹਿਰ 'ਚ ਜਾਂ ਬੱਸ 'ਚ ਕਿੱਥੇ?
ਸ਼ਹਿਰ, ਗੱਡੀਆਂ, ਬੱਸਾਂ, ਮੋਟਰਾਂ ਦੇ ਸਭ।
ਤਾਂ ਫਿਰ ਕੋਈ ਲੋਕ ਦਿੰਦੇ ਆ ਖੁਸ਼ ਹੋ ਕੇ ਪੈਸੇ ਗੁਜ਼ਾਰੇ ਵਾਸਤੇ?
ਦੇ ਜਾਂਦੇ ਹੈਗੇ।
ਕਿੰਨੇ ਕੁ ਪੈਸੇ, ਮਤਲਬ ਕਿ ਰੋਜ਼ਾਨਾ ਥੋੜ੍ਹਾ ਹੋ ਜਾਂਦਾ ਰੋਜੀ ਰੋਟੀ ਕਮਾਈ?
ਹੋ ਜਾਂਦੇ 1000-1500 ਰੁਪਏ।
ਜਿਹਨੂੰ ਕਦਰ ਹੈ ਇਸ ਚੀਜ਼ ਦੀ।
ਸਹੀ ਗੱਲ, ਉਹ ਤਾਂ ਹੋਏਗੀ।
ਅੱਛਾ, ਤੁਹਾਨੂੰ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਤੁਹਾਡੇ ਆਪਣੇ ਜਿਹੜੇ ਸਾਜ਼ ਰਾਹੀਂ। ਆ ਜਾ ਬਈ, ਆ ਜਾ, ਤੂੰ ਵੀ ਆਇਆ ਨਾਲੇ, ਨਾਲ ਗਾਣਾ ਦਾ ਵੀ ਇੱਧਰ ਹੀ ਆ ਜਾ।
ਤੁਹਾਨੂੰ ਸੁਣਾ ਦੀਆਂ ਗੱਲ।
ਹੈ ਨਾ ਨਾ, ਗਾ ਗਾ ਕੇ ਵੀ ਸੁਣਾਓ, ਨਾਲ ਗਾ ਕੇ ਨਾਲ ਟਿਊਨ ਸੁਣਾਓ, ਦੋਨੇ ਗਾ ਦਿਓ ਬਾਈ, ਠੀਕ ਹੈ? ਹਾਂ, ਕਿਹੜਾ ਗਾ ਰਹੇ ਹੋ ਗੀਤ, ਕਿਹੜਾ ਦਾ?
ਜ਼ਿਆਦਾ ਖਾਸ ਕਰ ਅਸੀਂ ਭਜਨ ਗਾਉਂਦੇ ਹਾਂ।
ਅੱਛਾ, ਭਜਨ ਗਾਉਂਦੇ ਹੋ, ਭਜਨ ਹੀ ਸੁਣਾ ਦਿਓ ਪਹਿਲਾਂ।
ਇੰਨਾ ਆ ਜਾ,
ਆ ਜਾ, ਆ ਜਾ।
ਇੰਨਾ ਆ ਜਾ, ਸਹੀ ਹੈ।
ਕ੍ਰਿਸ਼ਨਾ ਤੇਰੀ ਮੁਰਲੀ ਦੇ ਭਲਾ ਕੌਣ ਨਹੀਂ ਨੱਚਦਾ। ਕ੍ਰਿਸ਼ਨਾ ਤੇਰੀ ਮੁਰਲੀ ਦੇ ਭਲਾ ਕੌਣ ਨਹੀਂ ਨੱਚਦਾ। ਧਰਤੀ ਚੰਨ ਸਿਤਾਰੇ ਨੱਚਦੇ, ਸਾਰੇ ਭਗਤ ਪਿਆਰੇ ਨੱਚਦੇ। ਰਾਧਾ ਨੱਚੀ, ਮੀਰਾ ਨੱਚੀ, ਸਾਰਾ ਆਲਮ ਤੱਕਦਾ। ਕ੍ਰਿਸ਼ਨਾ ਤੇਰੀ ਮੁਰਲੀ ਦੇ ਭਲਾ ਕੌਣ ਨਹੀਂ ਨੱਚਦਾ। ਓ ਕ੍ਰਿਸ਼ਨਾ ਤੇਰੀ ਮੁਰਲੀ ਦੇ ਭਲਾ ਕੌਣ ਨਹੀਂ ਨੱਚਦਾ। ਤੁਰ ਦਰਗਾਹ ਤੋਂ ਆਈ ਮੁਰਲੀ, ਜਦ ਹੋਠਾਂ ਨਾਲ ਲਾਈ ਮੁਰਲੀ। ਤੁਰ ਦਰਗਾਹ ਤੋਂ ਆਈ ਮੁਰਲੀ, ਜਦ ਹੋਠਾਂ ਨਾਲ ਲਾਈ ਮੁਰਲੀ। ਗੀਤ ਪ੍ਰਭੂ ਦੇ ਗਾਈ ਮੁਰਲੀ, ਹੋਕਾ ਦੇਗੀ ਸੱਚ ਦਾ। ਕ੍ਰਿਸ਼ਨਾ ਤੇਰੀ ਮੁਰਲੀ ਦੇ ਭਲਾ ਕੌਣ ਨਹੀਂ ਨੱਚਦਾ। ਓ ਕ੍ਰਿਸ਼ਨਾ ਤੇਰੀ ਮੁਰਲੀ ਦੇ ਭਲਾ ਕੌਣ ਨਹੀਂ ਨੱਚਦਾ। ਮਨ ਮੋਹਨ ਘਨਸ਼ਾਮ ਵੀ ਤੂੰ ਐ, ਈਸ਼ਰ ਭੋਲਾ ਰਾਮ ਵੀ ਤੂੰ ਐ। ਮਨ ਮੋਹਨ ਘਨਸ਼ਾਮ ਵੀ ਤੂੰ ਐ, ਈਸ਼ਰ ਭੋਲਾ ਰਾਮ ਵੀ ਤੂੰ ਐ। ਉਸ ਮਾਲਿਕ ਦਾ ਨਾਮ ਵੀ ਤੂੰ ਐ, ਜੋ ਸਭਨਾਂ ਵਿੱਚ ਵਸਦਾ। ਕ੍ਰਿਸ਼ਨਾ ਤੇਰੀ ਮੁਰਲੀ ਦੇ ਭਲਾ ਕੌਣ ਨਹੀਂ ਨੱਚਦਾ। ਓ ਕ੍ਰਿਸ਼ਨਾ ਤੇਰੀ ਮੁਰਲੀ ਦੇ ਭਲਾ ਕੌਣ ਨਹੀਂ ਨੱਚਦਾ।
ਦੋ ਬੋਲ ਹੁਣ ਜਿੱਦਾਂ ਮੈਂ ਇੱਕ ਕੈਮਰਾਮੈਨ ਨੂੰ ਵੀ ਕਹਾਂਗਾ ਕਿ ਸਿੱਧੂ ਮੂਸੇਵਾਲੇ ਦੀ ਦੇਖੋ ਫੋਟੋ ਲਾਈ ਹੋਈ ਹੈ ਬਾਈ ਨੇ। ਸਿੱਧੂ ਮੂਸੇਵਾਲੇ ਦੇ ਫੈਨ ਹੋ?
ਹਾਂਜੀ, ਸਾਰਿਆਂ ਦੇ ਫੈਨ ਹੈਗੇ ਆਪਾਂ।
ਸਿੱਧੂ ਵਾਲੇ ਦੇ ਫੈਨ। ਤੁਸੀਂ ਗਾਉਂਦੇ ਹੋ ਸਿੱਧੂ ਦੇ ਵੀ ਗੀਤ?
ਗਾਣੇ ਨਹੀਂ, ਧੁਨ ਲਾਉਂਦੇ।
ਟਿਊਨ ਲਾਉਂਦੇ ਹੋ? ਤਾਂ ਉਹ ਸਿੱਧੂ ਦੇ ਗਾਣੇ ਦੀ ਟਿਊਨ ਦਿਖਾ ਦਿਓ ਇੱਕ।
ਇੱਕ ਆਫ ਕੈਮਰਾ ਤੁਸੀਂ ਹੋਰ ਟਿਊਨ ਸੁਣਾਈ ਸਿੱਧੂ ਮੂਸੇਵਾਲੇ ਦੀ, ਉਹ ਕਿਹੜੀ ਹੈ ਦੂਜੀ? ਇੱਕ ਹੋਰ ਸੁਣਾਈ ਸੀ, ਉਹ ਸੁਣਾ ਦਿਓ। ਅੱਛਾ, ਹੁਣ ਇਹਦੇ ਨਾਲ ਸਾਨੂੰ ਜਿਹੜੀ ਤੁਹਾਡੇ ਦਿਲ ਦੇ ਕਰੀਬ ਹੈ, ਕੋਈ ਭਜਨ ਹੈ, ਕੋਈ ਗੀਤ ਹੈ, ਉਹਦੇ ਦੋ ਬੋਲ ਸੁਣਾ ਦਿਓ ਸਾਨੂੰ ਪਹਿਲਾਂ ਤਾਂ ਇੱਕ ਵਾਰ, ਜਿਹੜਾ ਤੁਹਾਡੇ ਦਿਲ ਦੇ ਕਰੀਬ ਹੈ, ਬਿਲਕੁਲ ਤੁਹਾਨੂੰ ਲੱਗੇ ਕਿ ਇਹ ਚੀਜ਼ ਮੈਨੂੰ ਬਾਰ-ਬਾਰ ਗਾਉਣ ਨੂੰ ਦਿਲ ਕਰਦਾ ਹੈ।
ਗਾਣੇ ਸਾਰੇ ਗਾਉਂਦੇ ਸੀ।
ਨਹੀਂ, ਫਿਰ ਵੀ ਕਿਹੜੇ ਕਿਹੜੇ ਦਿਲ ਕਰਦਾ ਮੇਨ ਮੇਨ?
ਜੇ ਸੋਹਣੀਏ ਜੇ ਤੇਰੇ ਨਾਲੇ, ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ, ਹਾਏ ਨੀ ਰੱਬ ਦੀ ਸੌਂਹ ਮੈਂ ਮਰ ਜਾਵਾਂ। ਜੇ ਦੁਨੀਆ ਤੋਂ ਡਰ ਕੇ, ਜੇ ਦੁਨੀਆ ਤੋਂ ਡਰ ਕੇ ਜੇ ਤੈਨੂੰ ਛੱਡ ਜਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ, ਹਾਏ ਨੀ ਰੱਬ ਦੀ ਸੌਂਹ ਮੈਂ ਮਰ ਜਾਵਾਂ। ਉਹ ਲੱਭਣੀ ਨਾ ਤੇਰੇ ਜਿਹੀ ਚੀਜ਼ ਏ ਜਹਾਨ ਤੇ, ਮੈਂ ਸਹੁੰ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ।
ਹੋ ਲੱਭਣੀ ਨਾ ਤੇਰੇ ਜਿਹੀ ਚੀਜ਼ ਏ ਜਹਾਨ ਤੇ। ਮੈਂ ਸਹੁੰ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ। ਹਾਏ ਕਦੇ ਵੀ ਜੇ ਤੇਰੇ ਕੋਲੋਂ, ਕਦੇ ਵੀ ਜੇ ਤੇਰੇ ਕੋਲੋਂ ਪੱਲਾ ਜੇ ਛੁਡਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ। ਹਾਏ ਨੀ ਰੱਬ ਦੀ ਸਹੁੰ ਮੈਂ ਮਰ ਜਾਵਾਂ।
ਅੱਛਾ, ਇਹਨਾਂ ਜਿਹੜੇ ਗੀਤ ਤੁਸੀਂ ਗਾਉਂਦੇ ਹੋ ਤਾਂ ਉਹਦਾ ਰਿਆਜ਼ ਵੀ ਕਰਦੇ ਹੋ ਰੋਜ਼ ਕੋਈ?
ਰਿਆਜ਼ ਪੂਰੀ ਦਿਹਾੜੀ ਐਵੇਂ ਹੀ ਗਾਉਂਦੇ ਰਹਿੰਦੇ ਰਿਆਜ਼।
ਖਾਣ ਪੀਣ ਦਾ ਵੀ ਧਿਆਨ ਰੱਖਣਾ ਪੈਂਦਾ ਕਿ ਗਲਾ ਸੁਰੀਲਾ ਰਹੇ?
ਖਾਣ ਪੀਣ ਦਾ ਰੋਟੀ ਖਾਂਦੇ ਸੁੱਕੀ, ਹੋਰ ਕੀ।
ਅੱਛਾ, ਸੰਤੁਸ਼ਟੀ ਹੈ ਆਪਣੇ ਜਿਸ ਤਰੀਕੇ ਨਾਲ ਤੁਸੀਂ ਕਮਾਈ ਕਰਦੇ ਹੋ, 1000 1500 ਤੁਹਾਨੂੰ ਬਣਦਾ ਹੈ?
ਬਹੁਤ ਹੈ। ਮੈਂ
ਮਨ 'ਚ ਨਹੀਂ ਹੋਇਆ ਕਿ ਏਡੇ ਏਡੇ ਕਲਾਕਾਰ ਲੱਖਾਂ ਰੁਪਏ ਲੈਂਦੇ ਆ ਕਿ ਸਾਡੀ ਯਾਰ?
ਕਦੇ ਵੀ ਨਹੀਂ।
ਕਦੇ ਵੀ ਨਹੀਂ, ਕਦੇ ਮਨ 'ਚ ਅਫਸੋਸ ਨਹੀਂ? ਸਿੱਧੂ ਮੂਸੇਵਾਲੇ ਨੂੰ ਮਿਲੇ ਹੋ ਕਦੇ?
ਮਿਲੇ ਤੇ ਨਹੀਂ ਸਰ ਬਾਬੂ ਜੀ।
ਉਹਨਾਂ ਦੇ ਗਏ ਘਰ ਕਿਤੇ?
ਘਰੇ ਨਹੀਂ ਗਏ ਅਜੇ ਤੱਕ।
ਤਮੰਨਾ ਹੈ ਸੀ ਮਿਲਣ ਦੀ?
ਸਿੱਧੂ ਨਾਲ ਮਿਲ ਲਾਂਗੇ।
ਛੋਟੇ ਸਿੱਧੂ ਨਾਲ ਮਿਲੋਗੇ?
ਹੋਰ।
ਕਿਵੇਂ ਦਾ ਤੁਹਾਨੂੰ ਗੀਤ ਕਿਵੇਂ ਲੱਗਦੇ ਉਹਨਾਂ ਦੇ?
ਵਧੀਆ ਲੱਗਦੇ ਗੀਤ।
ਵਧੀਆ ਲੱਗਦੇ। ਸੁਣੇ ਤੁਸੀਂ ਗੀਤ?
ਬਹੁਤ ਸੋਹਣੇ ਗੀਤ।
ਤੇ ਪਰਿਵਾਰ ਦਾ ਗੁਜ਼ਾਰਾ ਫਿਰ ਇਹਨਾਂ ਨਾਲ ਹੀ ਕਰਦੇ ਹੋ?
ਹੋਰ ਬਾਬੂ ਜੀ, ਹੋ ਜਾਂਦਾ।
ਲੋਕਾਂ ਨੂੰ ਹੈ ਕਦਰ ਦੇ ਤੁਹਾਡੇ ਇਸ ਗਾਣੇ ਦੀ, ਜਿਸ ਤਰੀਕੇ ਨਾਲ ਤੁਸੀਂ
ਜਾਣਦੇ ਉਹਨੂੰ ਹੈਗੀ, ਸਾਜ਼ ਦੇ ਬਾਰੇ ਕੋਈ ਸਮਝੇ ਉਹਨੂੰ ਹੋਏਗਾ, ਨਹੀਂ ਤਾਂ ਬਸ ਲੋਕਾਂ ਵਾਂਗੂ ਤੇ ਐਵੇਂ।
ਇਗਨੋਰ ਵੀ ਕਰ ਦਿੰਦੇ ਆ?
ਜਿਹੜੇ ਨਹੀਂ ਸਮਝਦੇ ਉਹ ਇਗਨੋਰ ਆਪਣੇ ਆਪ ਹੋ ਜਾਂਦੇ ਹੈਗੇ। ਹਾਂ।
ਕਿੰਨੇ ਕੁ ਸਾਲਾਂ, ਤੁਸੀਂ ਦੱਸਿਆ ਕਿੰਨੇ ਕੁ ਸਾਲਾਂ ਤੋਂ ਗਾ ਰਹੇ ਹੋ?
ਗਾਉਂਦੇ ਤਾਂ ਹੋ ਗਏ ਹੁਣ 3-4 ਸਾਲ ਹੋ ਗਏ ਹੁਣ।
ਤਿੰਨ ਚਾਰ ਤੁਸੀਂ ਗਾ ਰਹੇ ਹੋ। ਹਾਂ। ਕਿਤੇ ਚੰਡੀਗੜ੍ਹ ਦੇ ਆਲੇ ਦੁਆਲੇ ਕੋਈ ਕਰਨੇ ਤੁਸੀਂ?
ਚੰਡੀਗੜ੍ਹ, ਹਿਮਾਚਲ 'ਚ ਜਾਂਦੇ ਰਹਿੰਦੇ ਹਾਂ।
ਬਿਲਕੁਲ, ਦੇਖੋ ਕਿ ਜਿਸ ਤਰੀਕੇ ਨਾਲ ਇਹਨਾਂ ਨੌਜਵਾਨਾਂ ਦਾ ਗਾਣਾ ਹੈ, ਆਪਣੇ ਤੌਰ ਤੇ ਦੇਖੋ ਸਾਜ਼ ਬਣਾ ਕੇ ਇਹਨਾਂ ਨੇ ਜਿਹੜੇ ਲੋਕਾਂ ਦਾ ਮਨੋਰੰਜਨ ਕਰਦੇ ਨੇ, ਕਿਤੇ ਡੈਮ ਤੇ ਬੈਠਦੇ ਨੇ, ਕਦੇ ਬੱਸ ਸਟੈਂਡ ਤੇ ਜਾਂਦੇ ਨੇ, ਕਦੇ ਕਿਸੇ ਹੋਰ ਸ਼ਹਿਰ 'ਚ ਜਾਂਦੇ ਨੇ। ਤਾਂ ਇੱਦਾਂ ਦੇ ਜਿਹੜੇ ਕਲਾਕਾਰ ਨੇ, ਭਾਵੇਂ ਛੋਟੇ ਕਲਾਕਾਰ ਨੇ, ਜਦੋਂ ਵੀ ਤੁਸੀਂ ਸੁਣਦੇ ਹੋ, ਜਿਨ੍ਹਾਂ ਨੂੰ ਸ਼ੌਂਕ ਹੈ ਮਿਊਜ਼ਿਕ ਸੁਣਨ ਦਾ, ਤਾਂ ਜਿਨ੍ਹਾਂ ਨੂੰ ਕਦਰ ਹੈ, ਤਾਂ ਜ਼ਰੂਰ ਇਹਨਾਂ ਦਾ ਸਾਥ ਦੇਣਾ ਚਾਹੀਦਾ ਇੱਦਾਂ ਦੇ ਨੌਜਵਾਨਾਂ ਦਾ, ਤਾਂ ਕਿ ਇਹ ਵੀ ਆਪਣੇ ਘਰ ਦਾ ਗੁਜ਼ਾਰਾ ਇਸ ਗਾਣੇ ਕਰਕੇ ਜਿਹੜਾ ਇਹਨਾਂ ਚੱਲਦਾ ਹੈ, ਉਹਨਾਂ ਦੀ ਵੀ ਰੋਜੀ ਰੋਟੀ ਚੱਲ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।